ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲੋ ਜੀ, ਸ਼ਾਮ ਦਾ ਟਾਈਮ ਹੈ, ਸ਼ਾਮ ਦੇ 5 ਵੱਜ ਚੁੱਕੇ ਨੇ ਤੇ ਅੱਜ ਜੀ ਤੁਹਾਡੇ ਵਾਸਤੇ ਲੈ ਕੇ ਆਏ ਆ ਆਪਾਂ ਇੱਕ ਹੋਰ ਵੀਡੀਓ। ਇਹ ਹੈਗਾ ਜੀ ਜੋ ਆਪਣੇ ਘਰੇ ਮਤਲਬ ਕਿ ਫਟੇ ਪੁਰਾਣੇ ਟਾਵਲ ਪਏ ਹੁੰਦੇ ਨੇ, ਉਹਦੇ ਵਾਸਤੇ ਆਪਾਂ ਇੱਕ ਕੋਈ ਵਧੀਆ ਜਿਹੀ ਚੀਜ਼ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਚਲੋ ਜੀ, ਸਟਾਰਟ ਕਰਦੇ ਆਪਾਂ ਵੀਡੀਓ। ਇਹ ਹੋ ਗਿਆ ਜੀ ਆਪਣਾ ਟਾਵਲ। ਇਹ ਵਾਧੂ ਪਿਆ ਸੀ, ਮਤਲਬ ਕਿ ਇਹਦੇ ਨਾਲ ਮਤਲਬ ਕਿ ਇਹ ਟਾਵਲ ਮੈਂ ਕਿਚਨ ਦੇ ਵਿੱਚ ਰੱਖਿਆ ਹੋਇਆ ਸੀ, ਜਦੋਂ ਆਟਾ ਵਗੈਰਾ ਗੁੰਨ ਕੇ ਆਪਾਂ ਹੱਥ ਸਾਫ਼ ਕਰਦੇ ਹਾਂ, ਉਹ ਵਾਲਾ ਟਾਵਲ ਹੈ ਇਹ। ਤੇ ਲੋ ਜੀ, ਇਹਦਾ ਆਪਾਂ ਅੱਜ ਰਿਯੂਜ਼ ਕਰਦੇ ਹਾਂ ਜੀ, ਮਤਲਬ ਕਿ ਕਿਸ ਚੀਜ਼ ਵਾਸਤੇ ਆਪਾਂ ਯੂਜ਼ ਕਰਦੇ ਹਾਂ ਇਹ। ਤੇ ਇਹ ਨਾ ਆਪਾਂ ਜਦੋਂ ਆਪਾਂ ਕੇਸੀ ਵਗੈਰਾ ਨਹਾ ਕੇ ਆਉਂਦੇ ਹਾਂ ਤਾਂ ਆਪਣਾ ਜੋ ਟਾਵਲ ਆ ਉਹ ਵੱਡਾ ਹੋ ਜਾਂਦਾ ਹੈ ਨਾ, ਜਦੋਂ ਵਾਲਾਂ ਤੇ ਲਪੇਟਦੇ ਹਾਂ ਤੇ ਵੱਡਾ ਹੋ ਜਾਂਦਾ, ਫਿਰ ਮਤਲਬ ਕਿ ਸੈੱਟ ਜਿਹਾ ਨਹੀਂ ਰਹਿੰਦਾ। ਉਹਦੇ ਵਾਸਤੇ ਆਪਾਂ ਇੱਕ ਆਈਡੀਆ ਤੁਹਾਨੂੰ ਦੱਸਦੇ ਹਾਂ, ਮਤਲਬ ਕਿ ਕਿਵੇਂ ਉਹ ਬਣੂਗਾ, ਕਿਸ ਤਰੀਕੇ ਨਾਲ ਬਣੂਗਾ। ਤੇ ਚਲੋ ਜੀ, ਇਹ ਹੋ ਗਿਆ ਆਪਣਾ ਟਾਵਲ। ਹੁਣ ਆਪਾਂ ਕੀ ਕਰਨਾ? ਲਓ ਜੀ, ਇਹ ਹੋ ਗਿਆ ਆਪਣਾ ਟਾਵਲ। ਇਹ ਟਾਵਲ ਹੁਣ ਜ਼ਿਆਦਾ ਵੱਡਾ ਹੈ ਇਹ। ਇਹਨੂੰ ਆਪਾਂ ਕੀ ਕਰਨਾ ਹੈ, ਜਿਹੜਾ ਹੁਣ ਇਹ ਤਕੋਨਾ ਹੈ, ਇਹ ਤਕੋਨੇ ਤੋਂ ਲੈ ਕੇ ਉਹ ਸਿਰੇ ਤੱਕ, ਤਕੋਨੇ ਤੱਕ ਆਪਾਂ ਇਹਨੂੰ ਕਟਿੰਗ ਕਰ ਲੈਣਾ ਇਦਾਂ ਕਰਕੇ। ਤੁਹਾਨੂੰ ਫੋਲਡ ਕਰਕੇ ਦਿਖਾਉਂਦੇ ਨੇ, ਤਾਂ ਆਹ ਤਕੋਨਾ ਫੋਲਡ ਕਰ ਦੇਣਾ, ਆਹ ਤਕੋਨੇ ਤੋਂ ਲੈ ਕੇ ਇਸ ਲੋਟ ਕਟਿੰਗ ਕਰਨਾ। ਲਓ ਜੀ, ਇਹ ਆਪਾਂ ਨੇ ਕਟਿੰਗ ਕਰ ਲਿਆ। ਹੁਣ ਜਿਹੜਾ ਆਪਣਾ ਇਹ ਵਾਲਾ ਪਾਸਾ ਹੈ, ਇਹ ਪਾਸਾ ਚੱਕ ਕੇ ਆਪਾਂ ਇਹਦੀ ਧਰਾਂਗੇ ਇਸ ਲੋਟ ਜੀ। ਜਿਹੜੇ ਆਪਣੇ ਘਰੇ ਤੌਲੀਏ ਬੇਕਾਰ ਪਏ ਹੁੰਦੇ ਨੇ, ਉਹਨਾਂ ਦਾ ਆਪਾਂ ਯੂਜ਼ ਕਰਦੇ ਹਾਂ, ਮਤਲਬ ਕਿ ਕਿਸ ਚੀਜ਼ ਵਾਸਤੇ ਵਰਤਾਂਗੇ ਆਪਾਂ, ਉਹਦੇ ਵਾਸਤੇ ਬਣਾਉਂਦੇ ਆ ਇਹ। ਤੇ ਹੁਣ ਜਿਹੜੀ ਇਹਦੀ ਆ ਚੁੰਝ ਜਿਹੀ ਹੈ, ਇਹਨੂੰ ਆਪਾਂ ਵਿੱਚੋਂ ਕਟਿੰਗ ਕਰ ਦੇਵਾਂਗੇ। ਠੀਕ ਹੈ ਜੀ, ਇੱਥੋਂ ਕਟਿੰਗ ਕਰ ਲਈ। ਤੇ ਹੁਣ ਜਿਹੜਾ ਆਹ ਵਾਲਾ ਪਾਸਾ ਖੁੰਝਾ, ਇਹ ਵਾਲਾ ਖੁੰਝਾ, ਇਹਦੀ ਆਪਾਂ ਪਾਉਣੀ ਹੈ ਗਲਾਈ ਜੀ। ਇੰਨੀ ਗਲਾਈ ਪੈ ਗਈ ਇਹਦੀ, ਇਹਦੀ ਗਲਾਈ ਪਾਉਣੀ ਹੈ।
ਲਓ ਜੀ, ਇਹਦੀ ਪਾ ਲਈ ਆਪਾਂ ਗਲਾਈ। ਹੁਣ ਕੀ ਕਰਨਾ ਆਪਾਂ ਨੇ, ਜਿਹੜੀ ਆਹ ਵਾਲੀ ਚੀਜ਼ ਆ, ਇਹ ਇੱਥੋਂ ਸਿਲਾਈ ਲੱਗਣੀ ਆ। ਜਿਹੜੀ ਆਹ ਵਾਲੀ ਚੀਜ਼ ਆ, ਇਹ ਵਾਲੀ, ਇਹਦੇ ਆਪਾਂ ਇੱਥੇ ਲਾਵਾਂਗੇ ਥੋੜੀ ਜਿਹੀ, ਮਤਲਬ ਕਿ ਤੁੱਕੀ ਲਾਵਾਂਗੇ, ਵਿੱਚ ਦੇ ਦੇਵਾਂਗੇ, ਇਹਦੇ ਵਿੱਚ ਆ ਜੂਗੀ ਇੱਥੇ ਸਿਲਾਈ ਕਰਕੇ, ਠੀਕ ਆ। ਇੱਥੇ ਤੁੱਕੀ ਲਾ ਕੇ ਵਿੱਚ ਸਿਲਾਈ ਹੋ ਜੂਗੀ ਤੇ ਆਹ ਵਾਲੀ ਇੱਥੋਂ ਤੁੱਕੀ ਲਾ ਕੇ ਸਿਲਾਈ ਹੋ ਜੂ ਤੇ ਆਹ ਵਾਲੀ ਸਾਰੀ ਨੂੰ ਸਿਲਾਈ ਕਰਾਂਗੇ ਐ ਸਿਲਾਈ ਕਰਕੇ ਜੀ, ਤੇ ਫਿਰ ਇੱਥੋਂ ਸਿਲਾਈ ਕਰਕੇ ਜੀ ਆਪਾਂ ਨੇ ਸਿਲਾਈ ਇੱਥੇ ਰੱਖ ਲਈ ਆ। ਤੇ ਇਹ ਹੈਗੀ ਆਪਣੀ ਲਾਸਟਿਕ, ਲਾਸਟਿਕ ਵਾਲੀ ਤੁੱਕੀ ਲਗਾਵਾਂਗੇ ਆਪਾਂ। ਜਿਹੜਾ ਆਹ ਵਾਲਾ ਹਿੱਸਾ ਇਹ ਰੱਖਣਾ ਆਪਾਂ ਨੇ ਵਿਚਕਾਰ ਤੇ ਜਿਹੜਾ ਆਹ ਵਾਲਾ ਹਿੱਸਾ ਇਹ ਰੱਖਣਾ ਆਪਾਂ ਨੇ ਬਾਹਰ। ਐਦਾਂ ਕਰਕੇ ਐਸ ਲੋਟ ਐ ਸਿਲਾਈ ਲਗਾਉਣੀ, ਵਿਚਾਲੇ ਪਾਸੇ ਰੱਖਣਾ ਇਹ। ਇੱਧਰ ਤੋਂ ਵੀਡੀਓ ਸੈੱਟ ਬਣ ਗਈ। ਐਦਾਂ ਸਿਲਾਈ ਲਗਾ ਲਈ ਹੈ ਜੀ। ਦੇਖੋ, ਤੁੱਕੀ ਇਹਦੀ ਇੱਦਾਂ ਆਈ ਆ ਬਾਹਰ, ਠੀਕ ਹੈ ਜੀ। ਹੁਣ ਜਿਹੜੀ ਆਹ ਵਾਲੀ ਸਿਲਾਈ ਆ, ਇਹਨੂੰ ਆਪਾਂ ਲਗਾ ਲਾਣੇ ਆ ਗਲਾਈ ਦੇ ਵਿੱਚ ਸਾਰੀ, ਜਿਹੜੀ ਅਸੀਂ ਗਲਾਈ ਪਾਈ ਸੀ ਇਹਦੀ ਵੀ ਸਿਲਾਈ ਲੱਗੂਗੀ। ਜੇ ਤੁਹਾਡੇ ਲਵੇ ਛੋਟਾ ਤੌਲੀਆ, ਕੋਈ ਛੋਟਾ ਟਾਵਲ ਹੋਊਗਾ ਤਾਂ ਤੁਸੀਂ ਉਹਦਾ ਵੀ ਬਣਾ ਸਕਦੇ ਹੋ। ਤੇ ਜਿਹੜੀ ਹੁਣ ਆਪਣੀ ਆਹ ਵਾਲੀ ਚੀਜ਼ ਆ, ਇਹਨੂੰ ਆਪਾਂ ਸਾਰੀ ਨੂੰ ਲੇੜ ਦਿੰਨੇ ਆਲੇ ਦੁਆਲੋਂ। ਆਹ ਵਾਲੀ ਸਾਰੀ ਚੀਜ਼ ਨੂੰ ਲੇੜ ਦਿੰਨੇ ਆਲੇ ਦੁਆਲੋਂ। ਪਹਿਲਾਂ ਇਹਨੂੰ ਸਿੱਧਾ ਕਰ ਲਵਾਂਗੇ, ਇਦਾਂ ਕਰਕੇ ਸਾਰੀ ਆਪਾਂ ਲੇੜ ਦਿੰਨੇ। ਇਹ ਟਾਵਲ ਤਿਆਰ ਹੋ ਗਿਆ। ਦੇਖੋ, ਇਹ ਟਾਵਲ ਆਪਣੀ ਸਿਲਾਈ ਢੱਕਣ ਮਸ਼ੀਨ, ਸਿਲਾਈ ਵਾਲੀ ਮਸ਼ੀਨ ਆ, ਉਹਦੇ ਉੱਤੇ ਵੀ ਦਿੱਤਾ ਜਾਊਗਾ। ਇਸ ਰੋਡ ਦੋ ਤਰੀਕੇ ਵਰਤੇ ਜਾਣਗੇ ਨਾਲ। ਦੇਖੋ ਜੀ, ਆਪਣੀ ਸਿਲਾਈ ਮਸ਼ੀਨ ਵੀ ਢੱਕੀ ਜਾਊਗੀ। ਸਿਲਾਈ ਮਸ਼ੀਨ ਢੱਕਣ ਤੋਂ ਇਲਾਵਾ ਇਹ ਆਪਣੇ ਮਤਲਬ ਕਿ ਜਦੋਂ ਆਪਾਂ ਕੇਸੀ ਵਗੈਰਾ ਨਹਾ ਕੇ ਆਉਂਦੇ ਆ, ਤੇ ਜਦੋਂ ਕੇਸੀ ਨਹਾ ਕੇ ਆਉਂਦੇ ਆ, ਆਪਾਂ ਨੂੰ ਵਾਲ ਲਪੇਟਣੇ ਪੈਂਦੇ ਨੇ ਤੌਲੀਏ ਵਿੱਚ, ਬਾਹਲਾ ਗੁੜੰਮ ਜਿਹਾ ਹੋ ਜਾਂਦਾ, ਤੇ ਉਹਦੇ ਕਰਕੇ ਆਪਾਂ ਇਹ ਟੋਪਾ ਜਿਹਾ ਬਣਾਇਆ। ਦੇਖੋ ਜੀ, ਇਦਾਂ ਆਪਾਂ ਲੈ ਲੈਣਾ, ਦੋਵੇਂ ਪਾਸੇ ਤਣੀਆਂ ਲਾਈਆਂ ਨੇ ਇਹਦੇ। ਇਦਾਂ ਲੈ ਕੇ ਜੀ, ਇਦਾਂ ਕਰਕੇ ਜੀ, ਜਿਹੜੀਆਂ ਤਣੀਆਂ ਨੇ ਜੀ, ਨੀਚੋਂ ਦੀ ਇਦਾਂ ਆਪਾਂ ਨੇ ਘੁਮਾ ਲੈਣਾ, ਘੁਮਾ ਕੇ ਇਹ ਤਣੀਆਂ ਇਦਾਂ ਉੱਪਰ ਬੰਨ੍ਹ ਲੈਣੀਆਂ ਨੇ।
ਆ ਦੇਖੋ ਜੀ, ਜਿਹੜਾ ਆਪਣਾ ਤੌਲੀਆ, ਨਾਲੇ ਆਪਣਾ ਤੌਲੀਆ ਸਰਕੂਗਾ ਨਹੀਂ, ਨਾਲੇ ਜਿਹੜੇ ਆਪਣੇ ਵਾਲ ਨੁੱਚੜਦੇ ਹੋਣਗੇ ਉਹ ਸਾਰੇ ਇਹ ਜਿਹੜਾ ਨੀਚੇ ਝੋਲਾ ਜਿਹਾ ਇਹਦੇ ਵਿੱਚ ਪਾਣੀ ਨੁੱਚੜੀ ਜਾਊਗਾ, ਮਤਲਬ ਕਿ ਨੀਚੇ ਨਹੀਂ ਡਿੱਗੂਗਾ। ਤੇ ਬਹੁਤ ਵਧੀਆ ਮਤਲਬ ਕਿ ਆਪਣਾ ਰਿਯੂਜ਼ ਬਣਿਆ ਇਹ। ਨਾਲ ਤਾਂ ਮਸ਼ੀਨ ਢੱਕਣ ਦੇ ਕੰਮ ਵੀ ਆ ਸਕਦਾ ਤੇ ਧੋ ਕੇ ਆਪਾਂ ਇਹਨਾਂ ਵਾਲ ਵੀ ਮਤਲਬ ਕਿ ਸਮੇਟ ਸਕਦੇ ਆ, ਸੁਕਾ ਸਕਦੇ ਆ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਬੇਕਾਰ ਪਏ ਟਾਵਲ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਕਰਨਾ ਸ਼ੇਅਰ ਜੀ। ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਆਂਦਾ, ਪਲੀਜ਼ ਚੈਨਲ ਨੂੰ ਲਾਈਕ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ ਤੇ ਵੀਡੀਓ ਨੂੰ ਰਿਸ਼ਤੇਦਾਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਪਲੀਜ਼ ਸਾਡੀ ਵੀਡੀਓ ਨੂੰ ਜ਼ਰੂਰ ਦੇਖ ਲਿਆ ਕਰੋ। ਤੇ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਜੀ ਤੁਹਾਡੇ ਮੂਹਰੇ, ਪਲੀਜ਼ ਮੇਰੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।